ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ Khanauri Border ਦੇ ਹੋਟਲ ਹਵੇਲੀ ਵਿੱਚ, ਜਿੱਥੇ ਕਿਸਾਨ ਆਗੂ ਅਤੇ Police ਪ੍ਰਸ਼ਾਸਨ ਦੇ ਵਿੱਚ ਗੱਲਬਾਤ ਚੱਲ ਰਹੀ ਆ। ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਜੀ, ਡੀਆਈਜੀ ਮਨਦੀਪ ਸਿੰਘ ਸਿੱਧੂ, ਜਸਕਰਨ ਸਿੰਘ ਤੇਜੇ ਜਿਹੜੇ ਕਿ ਰਿਟਾਇਰਡ ਏਡੀਜੀਪੀ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਕਿਸਾਨਾਂ ਦੀ ਔਰ ਤੋਂ ਸਰਬਨ ਸਿੰਘ ਪੰਧੇਰ, ਕਾਕਾ ਸਿੰਘ ਕੋਰੜਾ, ਹੋਰ ਵੀ ਜਿਹੜੇ ਦੋਨੇ ਕੌਰਮਾਂ ਦੇ ਸੀਨੀਅਰ ਆਗੂ ਉਹ ਵੀ ਇੱਥੇ ਪਹੁੰਚੇ ਹੋਏ ਨੇ। ਕੀ ਸਿੱਟਾ ਨਿਕਲਦਾ ਇਹ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਦੱਸਾਂਗੇ।
ਸਟੇਸ਼ਨ ਆਇਆ ਗੱਲ ਕਰਨ, ਉਹਦਾ ਪਤਾ ਲੱਗੂਗਾ ਸਰਕਾਰ ਨੇ ਕਿਹੜੇ ਕਿਹੜੇ ਅਧਿਕਾਰੀ ਭੇਜੇ ਆ। ਇਹ ਤਾਂ ਗੱਲਬਾਤ ਤੋਂ ਬਾਅਦ ਹੀ ਕੋਈ ਤੁਹਾਨੂੰ ਦੱਸ ਦੱਸਣ ਵਾਲੀ ਹਾਲਤ 'ਚ ਹੋਣਾ ਵੀ ਉਹਨਾਂ ਕੀ ਕਿਹਾ ਕੀ ਨਹੀਂ ਕਿਹਾ।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਵਾਸਤੇ ਕੀ ਗੱਲਬਾਤ ਕਰਨੀ ਚਾਹੋਗੇ?
ਨਾ ਨਾ, ਸਿੱਧੀ ਜੀ ਗੱਲ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਬੰਦੀ ਬਣਾਇਆ ਵਾ, ਦੱਸਣ ਉਹਨਾਂ ਦੀ ਕੋਈ ਹਸਪਤਾਲ 'ਚ ਫਾਈਲ ਬਣੀ ਆ, ਕੀ ਟ੍ਰੀਟਮੈਂਟ, ਕੁਛ ਤਾਂ ਨਹੀਂ ਹੈਗਾ। ਨਜਾਇਜ਼ ਤੌਰ ਤੇ ਬੰਦੀ ਬਣਾਇਆ, ਕਿਸੇ ਕਿਸੇ ਕਹਿੰਦੇ ਦਾਖਲ ਕਰਾਇਆ, ਕੋਈ ਫਾਈਲ ਬਣਦੀ ਹੈ ਨਾ। ਤੁਸੀਂ ਮੀਡੀਆ ਸਵਾਲ ਕਰੋ ਵੀ ਫਾਈਲ ਦਿਓ ਸਾਨੂੰ।
ਯਾਨੀ ਕਿ ਅੱਜ Police ਪ੍ਰਸ਼ਾਸਨ ਇੱਕੋ ਇੱਕ ਮੰਗ ਰਹੇਗੀ ਪਹਿਲਾਂ ਵਾਲੀ ਕਿ ਡ- ਡੱਲੇਵਾਲ ਸਾਹਿਬ ਰਿਹਾ ਕੀਤਾ ਜਾਵੇ?
ਪੰਜਾਬ ਸਰਕਾਰ ਨਾਲ ਸਾਡੀ ਇਹੀ ਮੰਗ ਆ, ਬਾਕੀ ਸੈਂਟਰ ਨਾਲ ਵਾ, ਸੈਂਟਰ ਗੱਲਬਾਤ ਦਾ ਸੱਦਾ ਦਊ ਤੇ ਵਿਚਾਰਾਂਗੇ।
ਪੰਧੇਰ ਸਾਹਿਬ, ਅੱਜ ਦੂਜੀ ਮੀਟਿੰਗ ਹੈ, ਉਮੀਦ ਕਰ ਰਹੇ ਹੋ?
ਦੇਖੋ, ਗੱਲਬਾਤ ਲਈ ਸੱਦਾ ਦਿੱਤਾ, ਸਾਨੂੰ ਜਾਣਾ ਚਾਹੀਦਾ, ਗੱਲਬਾਤ ਸੁਣਨੀ ਚਾਹੀਦੀ ਆ। ਜਿਨ੍ਹਾਂ ਨੇ ਇੰਨਾ ਕਹਿਰ ਕਮਾਇਆ, ਠੀਕ ਆ, ਉਮੀਦਾਂ ਇਹਨਾਂ ਕੋਲ ਨਹੀਂ ਰੱਖਦੇ ਹੈਗੇ। ਫਿਰ ਵੀ ਜਦੋਂ ਉਹ ਗੱਲਬਾਤ ਹੁੰਦੀ ਆ, ਸਾਡਾ ਵੀ ਲੋਕ ਇਹ ਨਾ ਕਹਿਣ ਵੀ ਕਿਸਾਨ ਆਗੂ ਗੱਲ ਨਹੀਂ ਕਰਨਾ ਚਾਹੁੰਦੇ। ਸਾਡਾ ਕੰਮ ਹੈ ਗੱਲ ਜਾ ਕੇ ਸੁਣਨੀ ਆ। ਜੇ ਕੋਈ ਪੋਜ਼ੀਟਿਵ ਕਰਨਗੇ ਤਾਂ ਤੁਹਾਨੂੰ ਪੋਜ਼ੀਟਿਵ ਦੱਸਾਂਗੇ।
ਕੌਣ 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 ਕਿਸਾਨ ਮੀਟਿੰਗ ਦੇ ਵਿੱਚ ਆ ਰਹੇ ਨੇ, ਕਿਹੜੇ ਕਿਹੜੇ?
ਦੇਖੋ, ਸਾਰੇ ਦੋਵੇਂ ਮੋਰਚੇ ਆ, ਆਪਣੇ ਵੱਲੋਂ ਤਿੰਨ ਚਾਰ ਆਗੂ ਨੇ, ਕਾਕਾ ਸਿੰਘ ਜੀ ਕੋਟਲਾ, ਕੋਟ ਬੁੱਢਾ ਜੀ, ਹੋਰ ਵੀ ਸੀਨੀਅਰ ਆਗੂ ਐਸਕੇਐਮ ਨਾਨ ਪੋਲੀਟੀਕਲ ਦੇ ਆ। ਸਾਡੇ ਵੱਲੋਂ ਮੈਂ ਆ, ਦਿਲਬਾਗ ਸਿੰਘ ਆ, ਦਿਲਬਾਗ ਸਿੰਘ ਹਰੀਗੜ੍ਹ ਆ, ਹੋਰ ਸਾਡੇ ਪੰਜ ਚਾਰ ਲੀਡਰ ਆਏ ਹੋਏ ਆ।
ਕੱਲ੍ਹ ਦਾ ਪ੍ਰੋਗਰਾਮ ਹੈ ਜਿਹੜਾ, ਉਹ ਉਸੇ ਤਰ੍ਹਾਂ ਕਾਇਮ ਰਹੇਗਾ, ਕੋਈ ਜੇਕਰ ਸ਼ਰਤ ਰੱਖੀ ਜਾਂਦੀ ਡੱਲੇਵਾਲ ਸਾਹਿਬ ਨੂੰ ਛੱਡਣ?
ਨਹੀਂ, ਦੇਖੋ ਦੋ ਗੱਲਾਂ, ਜੇ ਤਾਂ ਉਹ ਬੰਦੇ ਸਾਡੇ ਛੱਡ ਦੇਣਗੇ ਫਿਰ ਅਸੀਂ ਕਿਉਂ ਪ੍ਰੋਗਰਾਮ ਕਰਾਂਗੇ, ਫਿਰ ਵਿਚਾਰ ਲਾਂਗੇ। ਇਹ ਤਾਂ ਵੇਖੋ ਹਜੇ ਗੱਲ ਕਰਨੀ ਠੀਕ ਨਹੀਂ ਹੈ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਗੱਲ ਹੋਊਗੀ।
ਵਿਸ਼ਵਾਸ ਦਵਾਇਆ ਜਾਂਦਾ ਤਾਂ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਘਰਾਵਾ
ਅੱਜ ਸ਼ਿਫਟ ਕਰਨ ਦੀ ਗੱਲ ਚੱਲ ਰਹੀ ਸੀ, ਨਿਊਜ਼ ਆਈ ਸੀ ਕਿ ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ, ਤੁਹਾਨੂੰ ਪਤਾ ਲੱਗੇ?
ਨਹੀਂ, ਦੇਖੋ ਇਹ ਤਾਂ ਉਹੀ ਜਾਣਕਾਰੀ ਦੇ ਸਕਦੇ ਜਿਨ੍ਹਾਂ ਕੋਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਅਸੀਂ ਕੀ ਜਾਣਕਾਰੀ ਦੇ ਸਕਦੇ?
ਜਿਹੜਾ ਇਸ਼ੂ ਹੈ ਸਾਡਾ, ਇਸ਼ੂ ਹੈ ਕੇਂਦਰ ਸਰਕਾਰ ਦੇ ਨਾਲ, ਸਭ ਨੂੰ ਪਤਾ, ਨਾ ਪੰਜਾਬ ਸਰਕਾਰ ਨਾਲ ਨਾ ਹਰਿਆਣਾ ਸਰਕਾਰ। ਸਾਡਾ ਇਸ਼ੂ ਹੈ ਕੇਂਦਰ ਦੇ ਨਾਲ, ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇੱਥੇ ਬੈਠ ਰਹੇ ਹਾਂ, ਪਰ ਜਿਹੜਾ ਹੁਣ ਇਸ਼ੂ ਪੰਜਾਬ ਸਰਕਾਰ ਨੇ ਬਣਾਇਆ, ਘੱਟੋ ਘੱਟ ਇਹ ਨੀਤੀ ਸਪਸ਼ਟਤਾ ਕਰੇ ਕਿ ਇਹ ਕੇਂਦਰ ਦਾ ਮਸਲਾ ਹੈ, ਹਰਿਆਣਾ ਸਰਕਾਰ ਦਾ ਮਸਲਾ ਹੈ ਕਿ ਜਾਂ ਪੰਜਾਬ ਸਰਕਾਰ ਦਾ। ਘੱਟੋ ਘੱਟ ਅੱਜ ਦੀ ਮੀਟਿੰਗ ਦੇ ਵਿੱਚ ਇਹ ਅਸੀਂ ਉਹਦੇ ਵੀ ਸਵਾਲ ਕੀਤਾ ਸੀ, ਅੱਜ ਵੀ ਕਰਾਂਗੇ।
ਪੁੱਛਾਂਗੇ ਇਹਨਾਂ ਤੋਂ। ਆਸ ਹੈ ਕਿ ਹਮੇਸ਼ਾ ਕਦੇ ਮੀਟਿੰਗ ਤੋਂ ਭੱਜੇ ਨਹੀਂ। ਵੇਖਦੇ ਆ ਰਿਜ਼ਲਟ ਕੀ ਨਿਕਲਦਾ।
ਅੱਜ ਰਿਟਾਇਰਡ ਏਡੀਜੀਪੀ ਨੂੰ ਵੀ ਸਪੈਸ਼ਲ ਤੌਰ ਤੇ ਬੁਲਾਇਆ ਗਿਆ।
ਚਲੋ ਜੋ ਕੁਛ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।